ਇਹ ਖਾਦ ਦੇ ਵਿੱਚ ਤੂੜੀ ਹੈ ਜੀ।
ਅੱਛਾ ਜੀ।
ਇਹ ਤੂੜੀ ਹੈ, ਚਿਕਨ ਮੈਨਿਓਰ ਹੈ। ਬੰਕਰਾਂ ਦੇ ਵਿੱਚ ਇਹ ਖਾਦ 6 ਦਿਨ ਰਹਿੰਦੀ ਹੈ।
ਤਾਂ ਗੱਲਾਂ ਸਾਰੀਆਂ ਧਿਆਨ ਨਾਲ ਭਾਈ ਸੁਣੀ ਜਾਇਓ।
ਦੇਖੋ, ਆਹ ਦੇਖੋ ਬੀਜ ਪਿਆ ਹੋਇਆ, ਜਿਹੜਾ ਆਪਾਂ ਉੱਥੇ ਲੈਬ 'ਚ ਬੀਜ ਬਣਾਇਆ ਸੀਗਾ, ਉਹ ਇਦਾਂ ਪੈਂਦਾ ਆ, ਇਸ ਦੇ ਵਿੱਚ ਮਿਕਸ ਹੋ ਜਾਂਦਾ।
ਹਾਂਜੀ। ਅੱਛਾ ਜੀ। ਇਹਦੀ ਵੀ ਟ੍ਰੇਨਿੰਗ ਤੁਸੀਂ ਦੇਣੇ ਹੋ ਵੀ ਕਿੱਦਾਂ ਤਿਆਰ ਕਰਨਾ ਸਾਰਾ?
ਹਾਂਜੀ, ਐਨੀਥਿੰਗ A to Z, ਜੋ ਵੀ ਕਿਸਾਨ ਜੁੜਨਾ ਚਾਹ ਰਿਹਾ ਆ, ਆਪਾਂ ਉਹਨੂੰ ਫੁੱਲੀ ਸਾਡੇ ਵੱਲੋਂ ਫ੍ਰੀ ਆ, ਆਪਾਂ ਪੂਰਾ ਟ੍ਰੇਨਡ ਕਰਾਂਗੇ। ਹਾਂਜੀ, ਇੱਥੇ ਬੇਸਿਕਲੀ ਗਰਮੀ ਸਰਦੀ ਦਾ ਕੋਈ ਲੈਣਾ ਦੇਣਾ ਨਹੀਂ।
ਇਹ ਬਹੁਤ ਵੱਡਾ ਪਲਾਂਟ ਆ।
ਇਸ ਵਕਤ ਆਪਾਂ ਜਿਹੜਾ ਰੂਮ ਦਾ ਟੈਂਪਰੇਚਰ ਆ ਉਹ ਜੀ 15 ਡਿਗਰੀ ਹੁੰਦਾ ਆ, ਬੈਗ ਦਾ ਟੈਂਪਰੇਚਰ 17 ਡਿਗਰੀ ਹੁੰਦਾ। 100 ਰੁਪਿਆ ਹਰ ਕਿਸਾਨ ਨੂੰ ਅਗਰ ਸਾਰਾ ਸਾਲ ਲਗਾਤਾਰ ਕਰਦਾ ਤਾਂ ਐਵਰੇਜ ਰੇਟ ਮਿਲਦਾ। ਇਸ ਰੂਮ ਦੇ ਵਿੱਚ 3500 ਲਿਫਾਫਾ ਰੱਖਿਆ ਹੋਇਆ। ਇਹ 20-22 ਲੱਖ ਦਾ ਕਮਰਾ ਤਿਆਰ ਹੁੰਦਾ ਇੱਕ, ਏਸੀ ਉਸੀ ਸਭ ਕੁਝ ਪਾ ਕੇ।
ਜੀ ਜੀ।
ਉਹ ਕਹਿ ਲਓ ਵੀ ਆਪਾਂ ਨੂੰ ਮਿਲਦੀ ਹੈ 1000-1200 ਰੁਪਏ ਕਿਲੋ।
3 ਦਿਨ ਚ ਤੁਸੀਂ ਕਹਿੰਦੇ ਮੈਂ ਬੰਦਾ ਟ੍ਰੇਨਡ ਕਰ ਦੂੰ।
ਹਾਂਜੀ
ਜਿਹੜਾ ਕਿਸਾਨ ਜਿਹੜਾ ਕਦੇ ਖੁੰਬ ਦੇ ਕੋਲ ਦੀ ਵੀ ਨਹੀਂ ਲੰਘਿਆ, ਤੁਸੀਂ ਉਹਨੂੰ ਖੁੰਬਾਂ ਉਗਾਉਣ ਦੀ ਜਿਹੜੀ ਆ ਉਹ ਖੁੰਬਾਂ ਦੀ ਖੇਤੀ ਕਰਨ ਲਾ ਸਕਦੇ ਆ।
ਹਾਂਜੀ, ਬਿਲਕੁਲ। ਨਹੀਂ, ਸਾਡੀ 2000 ਰੁਪਏ ਟਰਾਲੀ ਵਿਕ ਰਹੀ ਹੈ ਜੀ ਹੁਣ।
ਇਹਦੀ
ਹਾਂ, ਇਹਦੀ ਅਸੀਂ ਕੋਈ ਫਿਲਟਰ ਨਹੀਂ ਕਰਦੇ, ਕੋਈ ਕੁਝ ਨਹੀਂ ਕਰਦੇ, ਬਿਨਾਂ ਫਿਲਟਰ ਕੀਤੇ।
ਬਿਨਾਂ ਫਿਲਟਰ ਕੀਤੇ ਤੁਸੀਂ ਮਸ਼ਰੂਮ ਉੱਗਦੀ ਦੇਖੀ ਹੋਊਗੀ ਛੋਟੇ ਲੈਵਲ ਤੇ, ਪਰ ਤੁਸੀਂ ਵੱਡੇ ਪੱਧਰ ਤੇ ਜਿਹੜੀ ਆ ਸ਼ਾਇਦ ਨਾ ਦੇਖੀ ਹੋਵੇ। ਤੇ ਡਾਕਟਰ ਸਾਹਿਬ ਸਾਡੇ ਨਾਲ ਆ, ਡਾਕਟਰ ਸਤਨਾਮ ਸਿੰਘ ਜੀ। ਡਾਕਟਰ ਸਾਹਿਬ, ਇਹ ਆਪਾਂ ਕਿਹੜੀ ਜਗ੍ਹਾ ਆ, ਕਿਹੜਾ ਪਲਾਂਟ ਹੈ, ਇਹ ਤੁਸੀਂ ਸਾਰੀ ਜਾਣਕਾਰੀ ਪਲੀਜ਼ ਦੇ ਦਿਓ ਜੀ।
ਇਹ ਸਰ ਪਟਿਆਲੇ ਹੈ। ਇਹ ਪਲਾਂਟ ਮੈਂ ਖੁਦ ਵੀ ਲੀਜ਼ ਤੇ ਹੀ ਲਿਆ ਹੋਇਆ ਆ, ਮੈਂ ਨਹੀਂ ਲਿਆ ਹੋਇਆ, ਮਤਲਬ ਕਿਸੇ ਨੇ ਲੀਜ਼ ਤੇ ਲਿਆ ਹੋਇਆ, ਮੈਂ ਉਹਦੀ ਪ੍ਰੋਡਕਸ਼ਨ ਲਈ ਹੋਈ ਆ।
ਅੱਛਾ ਜੀ,
ਅੱਗੇ ਅਸੀਂ ਪ੍ਰੋਡਕਸ਼ਨ 'ਚ ਹੈਲਪ ਕਰਦੇ ਹਾਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ।
ਠੀਕ ਹੈ ਜੀ, ਠੀਕ ਹੈ।
ਇਹ ਹਾਈਟੈਕ mashroom plant ਹੈ ਜੀ। ਇਹਦੇ ਵਿੱਚ ਕੰਪੋਸਟ ਯੂਨਿਟ ਹੈ, ਜਿੱਥੇ ਆਪਾਂ ਇਸ ਵਕਤ ਖੜੇ ਹਾਂ, ਇੱਥੇ ਕੰਪੋਸਟ ਬਣਦੀ ਹੈ।
ਇੱਥੇ ਕੰਪੋਸਟ ਤਿਆਰ ਹੁੰਦੀ ਹੈ, ਖਾਦ ਤਿਆਰ ਹੁੰਦੀ ਹੈ।
ਹਾਂ, ਕੰਪੋਸਟ ਮਤਲਬ ਖਾਦ ਤਿਆਰ ਹੁੰਦੀ ਹੈ।
ਇਹ ਕਾਹਦੀ ਕਾਹਦੀ ਹੈ?
ਇਹ ਖਾਦ ਦੇ ਵਿੱਚ ਤੂੜੀ ਹੈ ਜੀ, ਇਹ ਤੂੜੀ ਹੈ, ਚਿਕਨ ਮੈਨਿਓਰ ਹੈ, ਮੁਰਗੇ ਦੀਆਂ ਬਿੱਠਾਂ, ਠੀਕ ਹੈ।
ਅੱਛਾ ਜੀ, ਅੱਛਾ ਜੀ, ਮੁਰਗੇ ਦੀਆਂ ਬਿੱਠਾਂ ਦਿਖਾਇਓ ਲੱਗ ਗਿਓ ਜੀ।
ਇਹਦੇ ਵਿੱਚ DOC ਪੈਂਦੀ ਹੈ, ਖਲ DOC ਪੈਂਦੀ ਹੈ, ਖਲ ਜਿਹਨੂੰ ਆਪਾਂ ਬੋਲਦੇ ਹਾਂ, ਯੂਰੀਆ ਪੈਂਦਾ ਹੈ, ਜਿਪਸਮ ਪੈਂਦਾ ਆ, ਠੀਕ ਹੈ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਜੀ,
ਤੇ ਇਹਦਾ ਇਸ ਜਗ੍ਹਾ ਤੇ ਖਾਦ ਤਿਆਰ ਹੋਣ ਦਾ 18 ਦਿਨ ਲੱਗਦੇ ਨੇ ਹਾਈਟੈਕ ਸਿਸਟਮ ਦੇ ਵਿੱਚ।
ਅੱਛਾ ਜੀ, ਅੱਛਾ ਜੀ,
ਇਹਦੇ ਵਿੱਚ ਟਨਲ ਲੱਗੇ ਹੋਏ ਨੇ, ਬੰਕਰ ਨੇ, ਠੀਕ ਹੈ ਜੀ।
ਅੱਛਾ ਜੀ, ਅੱਛਾ ਜੀ,
ਆਹ ਦੋ ਬੰਕਰ ਨੇ, ਇਹਦੇ ਵਿੱਚ ਆਪਾਂ ਹਰ ਦੂਏ ਦਿਨ ਟਰਨਿੰਗ ਕਰਦੇ ਹਾਂ।
ਅੱਛਾ ਜੀ,
ਜਿਵੇਂ ਮੰਨ ਲਓ ਆਹ ਬੰਕਰ ਦੇ ਵਿੱਚ ਹਾਲੇ ਖਾਦ ਪਈ ਹੋਈ ਹੈ, ਇਹ ਇੱਕ ਦਿਨ ਛੱਡ ਕੇ ਇੱਕ ਦਿਨ ਰੈਸਟ ਹੋਊਗਾ, ਅਗਲੇ ਦਿਨ ਇਹ ਇੱਧਰ ਦੂਜੇ ਬੰਕਰ 'ਚ ਚਲੀ ਜਾਊਗੀ।
ਜੀ, ਹੂੰ,
ਇਹਦੇ ਪਿੱਛੇ ਹਵਾ ਦੇ ਬਲੋਅਰ ਲੱਗੇ ਹੋਏ ਨੇ, ਠੀਕ ਹੈ ਜੀ।
ਅੱਛਾ ਜੀ, ਹੂੰ,
ਹਵਾ ਉਹ ਥੱਲੋਂ ਦਿੰਦੇ ਨੇ, ਆਕਸੀਜਨ ਦਿੰਦੇ ਨੇ, ਤਾਂ ਇੱਥੇ ਖਾਦ ਲਗਾਤਾਰ ਤਿਆਰ ਹੁੰਦੀ ਹੈ। ਇਹਦੇ ਵਿੱਚ ਬੰਕਰਾਂ ਦੇ ਵਿੱਚ ਇਹ ਖਾਦ 6 ਦਿਨ ਰਹਿੰਦੀ ਹੈ, ਠੀਕ ਹੈ, 8 ਦਿਨ ਵੀ ਰਹਿੰਦੀ ਹੈ, 6 ਦਿਨ, ਇਹ ਡਿਪੈਂਡ ਕਰਦਾ ਵੀ ਉਹਦੀ ਕਰੈਕਟਰ ਕਿਹੋ ਜਿਹਾ। ਇਹ ਥੋੜਾ ਹਾਈਟੈਕ ਹੈ, ਇਹਦੇ ਵਿੱਚ ਆਪਾਂ ਨੂੰ 18 ਦਿਨ 'ਚ ਤਿਆਰ ਹੁੰਦੀ ਹੈ ਖਾਦ, ਠੀਕ ਹੈ।
ਅੱਛਾ ਜੀ,
ਜੇ ਆਪਾਂ ਇਹਨੂੰ ਓਪਨ ਖਾਦ 'ਚ ਆਮ ਤਰੀਕੇ ਨਾਲ ਕਰਦੇ ਹਾਂ, ਕੁਦਰਤੀ ਤਰੀਕੇ ਨਾਲ ਕਰਦੇ ਹਾਂ, ਉਹ 26 ਦਿਨ 'ਚ ਤਿਆਰ ਹੁੰਦੀ ਹੈ, ਬਸ ਇੰਨਾ ਫਰਕ ਹੈ। ਇਹ ਵੀ ਟਨਲ ਨੇ, ਇਹਦੇ ਵਿੱਚ ਖਾਦ ਪੈਸਚਰਾਈਜ਼ ਹੁੰਦੀ ਹੈ।
ਇਹ ਬਣੇ। ਅੱਛਾ ਜੀ, ਅੱਛਾ ਜੀ,
ਇਹਦੇ ਵਿੱਚ ਆਪਾਂ ਸਟੀਮ ਜਨਰੇਟ ਕਰਦੇ ਹਾਂ ਖਾਦ ਦੀ, ਆਪਣਾ ਟੈਂਪਰੇਚਰ ਖਾਦ ਦਾ ਆਉਂਦਾ ਆ, ਉਹਦੇ ਵਿੱਚ ਆਪਾਂ 60 ਡਿਗਰੀ ਦੇ ਵਿੱਚ ਰੱਖ ਕੇ ਖਾਦ ਨੂੰ ਪੈਸਚਰਾਈਜ਼ ਕਰਦੇ ਹਾਂ ਇਹਨੂੰ, ਯਾਨੀ ਕਿ ਖਾਦ ਦੇ ਅਨਵਾਂਟਡ ਮਾਈਕਰੋ ਆਰਗੇਨਿਜ਼ਮ ਕਿਲ ਕਰਦੇ ਹਾਂ, ਠੀਕ ਹੈ।
ਅੱਛਾ ਜੀ, ਜੀ,
ਤੇ ਜਿਹੜਾ ਸੀਜ਼ਨਲ ਵਾਲੇ ਨੇ ਉਹ ਕੀ ਕਰਦੇ ਨੇ, ਉਹ ਕੈਮੀਕਲੀ ਸਟਰਲਾਈਜ਼ ਕਰ ਲੈਂਦੇ ਨੇ ਫਾਰਮਲਿਨ ਪਾ ਕੇ।
ਹੂੰ, ਅੱਛਾ ਜੀ।
ਹਾਂਜੀ ਹਾਂਜੀ, ਇੱਥੇ ਖਾਦ ਤਿਆਰ ਹੋ ਗਈ।
ਇੱਥੇ ਖਾਦ ਤਿਆਰ ਹੋ ਗਈ, ਇਸ ਤੋਂ ਬਾਅਦ 'ਚ?
ਇਸ ਤੋਂ ਬਾਅਦ ਖਾਦ ਆਪਣੀ ਗਰੋਇੰਗ ਰੂਮ 'ਚ ਜਾਂਦੀ ਆ, ਉੱਥੇ ਇਹਦੀ ਸਪੋਨਿੰਗ ਹੁੰਦੀ ਹੈ, ਮਤਲਬ ਬੀਜ ਐਡ ਕਰਦੇ ਹਾਂ ਆਪਾਂ।
ਅੱਛਾ ਜੀ,
ਹਾਂ, ਇੱਥੇ ਜਿਹੜੀ ਉੱਥੇ ਕੰਪੋਸਟ ਬਣਦੀ ਹੈ 18 ਦਿਨ ਬਾਅਦ ਇਹਦੇ ਵਿੱਚ ਬੀਜ ਪਾਉਂਦੇ ਹਾਂ ਆਪਾਂ।
ਹੂੰ,
ਇਹ 10-10 ਕਿਲੋ ਦੇ ਲਿਫਾਫੇ ਭਰੇ ਜਾਂਦੇ ਨੇ।
ਦਿਖਾਇਓ।
ਹਾਂਜੀ, ਹਾਂ, ਆਹ ਦੇਖੋ, ਆਹ ਦੇਖੋ ਬੀਜ ਪਿਆ ਹੋਇਆ, ਜਿਹੜਾ ਆਪਾਂ ਉੱਥੇ ਲੈਬ 'ਚ ਬੀਜ ਬਣਾਇਆ ਸੀਗਾ, ਉਹ ਇੱਦਾਂ ਪੈਂਦਾ ਆ, ਇਸ ਦੇ ਵਿੱਚ ਮਿਕਸ ਹੋ ਜਾਂਦਾ।
ਅੱਛਾ ਜੀ, ਇਹ ਆ ਦਿਖਾ ਯਾਰ ਬਾਈ। ਹਾਂਜੀ। ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ, ਇਹ ਕੰਪੋਸਟ ਹੈ ਸਾਰੀ।
ਇਹ ਕੰਪੋਸਟ ਹੈ ਯਾਰ, ਦੇਖ ਲਓ ਭਾਈ, ਆਹ ਦੇਖ ਲਓ। ਅੱਛਾ ਜੀ, ਠੀਕ ਹੈ। ਇਹਦੀ ਵੀ ਟ੍ਰੇਨਿੰਗ ਤੁਸੀਂ ਦੇਣੇ ਹੋ ਵੀ ਕਿੱਦਾਂ ਤਿਆਰ ਕਰਨਾ ਸਾਰਾ?
ਹਾਂਜੀ ਹਾਂਜੀ, ਐਨੀਥਿੰਗ A to Z, ਜੋ ਵੀ ਕਿਸਾਨ ਜੁੜਨਾ ਚਾਹ ਰਿਹਾ ਆ, ਆਪਾਂ ਉਹਨੂੰ ਫੁੱਲੀ ਸਾਡੇ ਵੱਲੋਂ ਫ੍ਰੀ ਆ, ਆਪਾਂ ਪੂਰਾ ਟ੍ਰੇਨਡ ਕਰਾਂਗੇ ਉਹਨੂੰ, ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਆ।
ਸੁਣ ਲਓ ਭਾਈ, ਸੁਣੀ ਜਾਓ ਸਾਰੀ ਗੱਲ ਡਾਕਟਰ ਸਾਹਿਬ ਦੀ, ਧਿਆਨ ਨਾਲ ਸੁਣਿਓ।
ਹਾਂਜੀ, ਇਹ ਖਾਦ ਐਦਾਂ ਹੀ ਬੈਗ ਆਪਾਂ ਫਿਲ ਕਰ ਕਰਕੇ ਕਮਰੇ ਭਰ ਦਿੰਦੇ ਆ। ਤੁਹਾਨੂੰ ਇੱਕ ਕਮਰਾ ਦਿਖਾਉਂਦੇ ਆਪਾਂ।
ਇਹ ਵੀ ਮੈਂ ਦੱਸ ਦਵਾਂ, ਇਹ ਵੱਡਾ ਪਲਾਂਟ ਆ ਜਿੱਥੇ ਕਿ ਮਸ਼ਰੂਮ ਦੀ ਪ੍ਰੋਡਕਸ਼ਨ ਹੁੰਦੀ ਆ। ਇਹ ਬਹੁਤ ਵੱਡਾ ਪਲਾਂਟ ਆ।
ਹਾਂਜੀ ਹਾਂਜੀ, ਇੱਥੇ ਬੇਸਿਕਲੀ ਗਰਮੀ ਸਰਦੀ ਦਾ ਕੋਈ ਲੈਣਾ ਦੇਣਾ ਨਹੀਂ।
ਤੇ ਅੱਛਾ ਜੀ,
ਹਾਂ, ਇਹ ਕਲੋਜ਼ਡ ਇਨਵਾਇਰਨਮੈਂਟ ਹੋ ਰਹੀ ਹੈ ਇੱਥੇ।
ਹਾਂ।
ਜਿਵੇਂ ਹੁਣ ਗਰਮੀ ਆ ਬਾਹਰ 47 ਡਿਗਰੀ, ਇੱਥੇ ਏਸੀ ਲੱਗੇ ਹੋਏ ਨੇ, ਏਸੀ ਆਪਣੀ ਪ੍ਰੋਡਕਸ਼ਨ ਦਿੰਦੇ ਨੇ।
ਤੇ ਡਾਕਟਰ ਸਾਹਿਬ ਹੁਣੀ ਇਹ ਪਲਾਂਟ ਨੂੰ ਡਿਜ਼ਾਈਨ ਕਰਦੇ ਨੇ, ਇਹ ਕਿੱਦਾਂ ਬਣਨਾ ਆ, ਇਹ ਤੁਸੀਂ ਇਹਨਾਂ ਤੋਂ ਡਿਜ਼ਾਈਨ ਵੀ ਕਰਵਾ ਸਕਦੇ ਆ।
ਹੂੰ ਹੂੰ
ਪਲੱਸ ਮੈਂ ਨਾਲ ਇਹ ਦੱਸ ਦਿਆਂ, ਇਹ ਜ਼ਰੂਰੀ ਨਹੀਂ ਕਿ ਤੁਸੀਂ ਵੱਡੇ ਪਲਾਂਟ ਦੇ ਵਿੱਚ ਹੀ ਜਿਹੜਾ ਇਹਨੂੰ ਉਗਾਉਣਾ। ਤੁਸੀਂ ਛੋਟੀ ਜਿਹੜੀ ਝੌਂਪੜੀ, ਛੋਟੀ ਜਿਹੀ ਝੌਂਪੜੀ ਬਣਾ ਕੇ ਉਸ ਝੌਂਪੜੀ ਦੇ ਵਿੱਚ ਵੀ ਛੋਟੀ ਥਾਂ ਤੇ ਕਰ ਸਕਦੇ ਆ। ਸਿਆਲਾਂ 'ਚ ਐਤਕੀ ਛੋਟੀ ਥਾਂ ਤੇ ਕਰਕੇ ਦੇਖੋ।
ਐਦਾਂ ਇਹ ਰੂਮ ਦੇ ਵਿੱਚ ਬੈਗ ਰੱਖੇ ਜਾਂਦੇ ਨੇ।
ਅੱਛਾ ਜੀ,
ਹਾਂਜੀ ਹਾਂਜੀ, ਜਿਵੇਂ ਇਹਦੇ ਵਿੱਚ ਹੁਣ ਪਹਿਲਾ ਫਲਸ਼ ਆਉਣਾ ਆ, ਤੁਸੀਂ ਦੇਖ ਰਹੇ ਹੋ ਮਸ਼ਰੂਮ ਬਾਹਰ ਨਿਕਲ ਰਹੀ ਹੈ।
ਜੀ ਆ ਦਿਖਾਇਓ ਜੀ।
ਹਾਂਜੀ, ਇਹ ਹੁਣ ਕਹਿ ਲਓ ਵੀ ਹੋਰ 4-5 ਦਿਨ ਨੂੰ ਪੂਰਾ ਬੈਗ ਭਰ ਜਾਊਗਾ।
ਅੱਛਾ ਜੀ,
ਹਾਂ, ਇਹ ਪੂਰਾ ਬੈਗ ਭਰ ਜਾਊਗਾ ਜੀ, ਤੇ ਉਦੋਂ ਬਾਅਦ ਕਟਿੰਗ ਸਟਾਰਟ ਹੋ ਜਾਣੀ ਆ।
ਕਿੰਨੇ ਡਿਗਰੀ ਟੈਂਪਰੇਚਰ ਹੋਊਗਾ ਜੀ ਇੱਥੇ?
ਇਹ ਇਸ ਵਕਤ ਆਪਾਂ ਜਿਹੜਾ ਰੂਮ ਦਾ ਟੈਂਪਰੇਚਰ ਆ ਉਹ ਜੀ 15 ਡਿਗਰੀ ਹੁੰਦਾ ਆ, ਬੈਗ ਦਾ ਟੈਂਪਰੇਚਰ 17 ਡਿਗਰੀ ਹੁੰਦਾ ਆ।
ਠੀਕ ਆ, ਤੇ ਕਾਫੀ ਜਾਣੀ ਠੰਡਾ ਆ ਇੱਥੇ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਠੰਡਾ ਕਰਨਾ ਪੈਂਦਾ ਆਪਾਂ ਨੂੰ, ਕੂਲ ਐਟਮੋਸਫੇਅਰ ਦੇ ਵਿੱਚ ਹੀ ਮਸ਼ਰੂਮ ਪ੍ਰੋਡਿਊਸ ਹੁੰਦੀ ਹੈ।
ਜੀ।
ਜੇ ਤੁਸੀਂ ਨਿਗਾਹ ਮਾਰੋਗੇ, ਸਾਰੇ ਬੈਗ ਦੇ ਵਿੱਚ ਪਿਨਿੰਗ ਇਸ ਵਕਤ ਭਰੀ ਹੋਈ ਹੈ ਤੇ ਨਾ ਇਹਨੂੰ ਆਪਾਂ ਪਿਨਿੰਗ ਬੋਲਦੇ ਹਾਂ, ਜਿਹੜੀ ਛੋਟੇ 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 ਆ ਰਹੀ ਹੈ ਮਸ਼ਰੂਮ, ਇਹ ਪਿਨਿੰਗ ਸਟੇਜ ਦੇ ਵਿੱਚ ਹੈ।
ਆ ਦਿਖਾਲ ਸਕਦੇ। ਅੱਛਾ ਜੀ, ਤੇ ਇਹ ਐਡੇ ਕੁ ਰੂਮ ਦੇ ਵਿੱਚ ਕਿੰਨੇ ਕੁ ਰੱਖੇ ਹੋਣਗੇ?
ਹਾਂਜੀ ਹਾਂਜੀ, ਇਹਦੇ ਵਿੱਚ 1500 ਬੈਗ ਹੈ ਜੀ ਹਾਲੇ।
ਅੱਛਾ ਡਾਕਟਰ ਸਾਹਿਬ, ਇੱਕ ਆਪਾਂ ਮੋਟੇ-ਮੋਟੇ ਤਰੀਕੇ ਨਾਲ ਜੇ ਪੁੱਛੀਏ ਪਿੰਡਾਂ ਵਾਲੇ, ਆਹ 10 ਕਿਲੋ ਦਾ ਬੈਗ ਆ, ਆਹ 10 ਕਿਲੋ ਦਾ ਬੈਗ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਮੈਂ ਕਹਿੰਦਾ ਜਿੱਦਾਂ ਤੁਸੀਂ ਕਹਿੰਦੇ ਸੀ ਵੀ 65 ਕੁ ਰੁਪਈਏ ਇੱਕ ਮਸ਼ਰੂਮ ਦਾ ਪ੍ਰਾਈਸ ਆ, ਆਹ 10 ਕਿਲੋ ਦੇ ਬੈਗ ਚੋਂ ਕਿੰਨੇ ਕੁ ਦੀ ਮਸ਼ਰੂਮ ਨਿਕਲਣੀ ਆ ਪੈਂਟਾਂ ਦੇ ਹਿਸਾਬ ਨਾਲ?
ਹਾਂਜੀ ਹਾਂਜੀ, ਦੇਖੋ ਇਹ 10 ਕਿਲੋ, ਹਾਂ, ਇਸ 10 ਕਿਲੋ ਦੇ ਬੈਗ ਚੋਂ 2 ਕਿਲੋ ਮਸ਼ਰੂਮ ਨਿਕਲਦੀ ਆ ਐਵਰੇਜ।
ਅੱਛਾ ਜੀ, ਐਵਰੇਜ।
ਠੀਕ ਹੈ, 2 ਕਿਲੋ ਮਸ਼ਰੂਮ ਨਿਕਲ ਗਈ, 2 ਕਿਲੋ ਤੁਸੀਂ 60 ਦੇ ਹਿਸਾਬ ਨਾਲ ਵੀ ਰੇਟ ਲਾ ਲਓ, ਮਿਨੀਮਮ ਲੈ ਕੇ ਚੱਲਦਾ ਮੈਂ, ਇਹ ਮਿਨੀਮਮ ਥੱਲੇ ਤੋਂ ਥੱਲਾ ਰੇਟ ਹੈ, ਕਿਉਂਕਿ ਜ਼ਿਆਦਾਤਰ ਲੋਕੀ ਇਹ ਸੋਚਦੇ ਨੇ ਵੀ YouTube channel ਤੇ ਦਿਖਾਇਆ ਜਾਂਦਾ ਵੀ ਬੜਾ ਹਾਈ ਫਾਈ।
ਥੱਲੇ ਤੋਂ ਥੱਲਾ ਰੇਟ।
ਮੈਂ ਹਾਈ ਫਾਈ ਨਹੀਂ ਜਾ ਰਿਹਾ ਹਾਲੇ, ਮੈਂ 60 ਮਿਨੀਮਮ ਐਸਾ ਰੇਟ ਦੱਸ ਰਿਹਾ ਵੀ ਜਿਹੜਾ ਡਿੱਗਿਆ ਹੋਇਆ ਰੇਟ ਆ ਮਾਰਕੀਟ ਦਾ 60 ਰੁਪਏ। ਠੀਕ ਹੈ ਜੀ, ਤੇ ਤੁਹਾਡੀ ਲਾ ਲਓ ਵੀ 2 ਕਿਲੋ ਮਸ਼ਰੂਮ ਨਿਕਲਣੀ 120 ਰੁਪਏ ਦੀ ਹੋਊਗੀ। ਹਾਂਜੀ,
ਤੇ ਇਹਦੇ ਤੇ ਆਪਣਾ ਖਰਚਾ ਕਿੰਨਾ ਆ ਐਸ ਲਿਫਾਫੇ ਤੇ?
ਹੋਰ ਜੇ ਮੈਂ ਇਸ ਬੈਗ ਦੀ, ਹਾਂ, ਜੇ ਇਸ ਬੈਗ, ਇਹ ਤੁਸੀਂ ਬੈਗ ਬਣਿਆ ਬਣਾਇਆ ਵੀ ਖਰੀਦ ਰਹੇ ਹੋ, 10 ਰੁਪਏ ਕਿਲੋ, 8 ਰੁਪਏ ਕਿਲੋ ਦੀ ਕੰਪੋਸਟ ਮਿਲਦੀ ਹੈ, ਠੀਕ ਹੈ, ਤੇ 80 ਰੁਪਏ ਦਾ ਬੈਗ ਹੈ ਇਹ ਬਣਿਆ ਬਣਾਇਆ ਬਿਲਕੁਲ। ਤੁਸੀਂ ਕੁਛ ਨਹੀਂ ਕਰਨਾ, ਖਾਦ ਲਿਆਉਣੀ ਹੈ, ਖਾਦ ਲਿਆ ਕੇ ਰੱਖ ਦੇਣੀ ਹੈ, ਤੇ 2 ਕਿਲੋ ਮਸ਼ਰੂਮ ਮਤਲਬ 2 ਕਿਲੋ ਮਸ਼ਰੂਮ ਜੇ ਇਸ ਚੋਂ ਨਿਕਲਦੀ ਹੈ, ਕਿੰਨੇ ਦੀ ਹੋਊਗੀ? 60 60 120 ਦੀ ਹੋਊਗੀ, 80 ਰੁਪਏ ਦਾ ਬੈਗ ਹੈ। ਠੀਕ ਹੈ ਜੀ, ਬਾਕੀ ਤੁਹਾਡਾ ਪ੍ਰੋਫਿਟ ਹੈ, ਬਾਕੀ ਤੁਹਾਡੀ ਮਿਹਨਤ ਹੈ।
ਯਾਨੀ ਜੇ ਆਪਾਂ 80,000 ਇਨਵੈਸਟਮੈਂਟ ਹੁੰਦੀ ਆ ਤਾਂ ਉਸ ਸਥਿਤੀ 'ਚ ਤੁਸੀਂ ਘੱਟੋ ਘੱਟ ਮੁਨਾਫਾ ਤੁਹਾਡਾ 40,000 ਰਹਿੰਦਾ, ਮਿਨੀਮਮ ਕਹਿ ਰਹੇ ਹਾਂ ਅਸੀਂ।
ਹਾਂਜੀ ਹਾਂਜੀ, 40,000 ਰਹਿੰਦਾ ਆ ਮਿਨੀਮਮ ਦੀ ਗੱਲ ਕਰ ਰਹੇ ਹਾਂ। ਇਹ ਡਿੱਗਿਆ ਹੋਇਆ ਰੇਟ ਦੱਸ ਰਿਹਾ ਮੈਂ, ਇਸ ਵਕਤ ਮਾਰਕੀਟ ਦਾ ਡਿੱਗਿਆ ਹੋਇਆ ਰੇਟ ਦੱਸ ਰਿਹਾ।
ਆ ਧਿਆਨ ਰੱਖਿਓ ਜੀ ਇਸ ਗੱਲ ਦਾ ਕਿ ਇਹ ਡਿੱਗਿਆ ਹੋਇਆ ਰੇਟ ਦੱਸ ਰਹੇ ਹਾਂ ਅਸੀਂ ਤੁਹਾਨੂੰ
ਵੀ ਆਪਾਂ ਕੋਈ ਹਾਈਪ ਨਹੀਂ ਦੇ ਰਹੇ ਵੀ ਮੈਂ ਕਹਤਾ ਵੀ 100 ਰੁਪਏ, 120 ਰੁਪਏ ਜਾਂ 200 ਰੁਪਏ ਰੇਟ ਜਾਂਦਾ ਹੈ। ਦੇਖੋ 90 100 ਤਾਂ ਐਵਰੇਜ ਰੇਟ ਹੈ, ਇਹ ਐਵਰੇਜ ਰੇਟ ਹੈ।
ਜੀ।
100 ਰੁਪਿਆ ਹਰ ਕਿਸਾਨ ਨੂੰ ਅਗਰ ਸਾਰਾ ਸਾਲ ਲਗਾਤਾਰ ਕਰਦਾ ਤਾਂ ਐਵਰੇਜ ਰੇਟ ਮਿਲਦਾ ਆ। ਬਟ ਜੇ ਆਪਾਂ, ਕਿਉਂਕਿ ਆਪਾਂ ਕਿਸੇ ਨੂੰ ਵੀ ਦੱਸਣਾ ਮੋਟੀਵੇਸ਼ਨਲ, ਤਾਂ ਆਪਾਂ ਉਹਨੂੰ ਮਿਨੀਮਮ ਰੇਟ ਤੋਂ ਦੱਸਦੇ ਹਾਂ, ਆਪਾਂ ਉਹਨੂੰ ਮੈਕਸੀਮਮ, ਮੈਂ ਮੈਕਸੀਮਮ ਰੇਟ ਕਦੇ ਨਹੀਂ ਦੱਸਦਾ। ਮੈਕਸੀਮਮ ਰੇਟ ਤਾਂ ਉਹਦਾ ਲੱਕ ਹੈ, ਠੀਕ ਹੈ, ਵੀ ਉਹ 100 ਚਲਾ ਜੇ, 150 ਚਲਾ ਜੇ, 200 ਚਲਾ ਜੇ, ਉਹਦਾ ਲੱਕ ਹੈ। ਬਟ ਮਿਨੀਮਮ ਰੇਟ 60 ਰੁਪਏ ਆ ਇਹਦਾ ਮਸ਼ਰੂਮ ਦਾ।
ਹੂੰ
60 ਰੁਪਏ ਤੋਂ 65 ਰੁਪਏ। ਲਾਸਟ ਈਅਰ ਵੀ ਕਹਿ ਲਓ ਵੀ ਸੀਜ਼ਨਲ ਦੇ ਵਿੱਚ 100 ਰੁਪਏ ਤੋਂ ਥੱਲੇ ਮਸ਼ਰੂਮ ਨਹੀਂ ਸੀ ਆਈ, ਠੀਕ ਹੈ।
ਹੂੰ
ਬਟ ਆਪਾਂ ਜੇ ਕੈਨਿੰਗ ਯੂਨਿਟ ਵਾਲੀ ਦੇਖੀਏ, ਕੈਨਿੰਗ ਯੂਨਿਟ ਸਾਰਿਆਂ ਨੂੰ ਸਸਤਾ ਰੇਟ ਦਿੰਦੇ ਨੇ ਜੀ। ਕੈਨਿੰਗ ਯੂਨਿਟ ਵੀ 65 ਰੁਪਏ ਤੋਂ ਥੱਲੇ ਕਦੇ ਮਸ਼ਰੂਮ ਨਹੀਂ ਚੱਕਦੀ।
ਅੱਛਾ ਜੀ, ਇਹ ਜਿਹੜਾ ਆ ਤੁਸੀਂ ਹੁਣ ਕਹਿ ਰਹੇ ਆ ਵੀ ਇੱਥੇ ਇਹ ਪਹਿਲੀ ਸਟੇਜ ਦੀ ਆ ਮਸ਼ਰੂਮ ਆ, ਬਿਲਕੁਲ ਮਟਰ ਦੇ ਦਾਣੇ ਦੇ ਸਾਈਜ਼ ਦੀ ਆ ਬਈ ਇਹ।
ਹਾਂ, ਇਹ ਹਾਂਜੀ ਹਾਂਜੀ ਹਾਂਜੀ, ਇਹ ਇਸ ਵਕਤ ਹਾਲੇ ਮਟਰ ਦੇ ਦਾਣੇ, ਇਹ ਪੂਰਾ ਦਾ ਹੋਰ 5-7 ਦਿਨਾਂ ਨੂੰ ਪੂਰਾ ਬੈਗ ਭਰ ਜਾਊਗਾ।
ਆ ਫਿਰ ਤੁਸੀਂ ਲਿਫਾਫੇ ਜਿਹੜੇ ਪੈਕ ਕਰਕੇ ਰੱਖੇ ਤਿਆਰ ਨੇ, ਇਹ ਰੂਮਸ ਦੇ ਵਿੱਚ ਰੱਖਣੇ ਆ ਤੁਸੀਂ ਜਿਹੜੇ ਤੁਹਾਡੇ ਰੂਮ ਬਣੇ ਹੋਏ ਆ, ਹਨਾ ਜੀ?
ਹਾਂਜੀ ਹਾਂਜੀ, ਇਹ ਰੂਮ ਦੇ ਵਿੱਚ ਭਰੇ ਜਾਂਦੇ ਨੇ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਅੱਛਾ ਜੀ, ਤੇ
ਇਹ ਰੂਮ ਦੇ ਵਿੱਚ ਸਾਰੇ ਬੈਗ ਰੱਖੇ ਜਾਣਗੇ।
ਫੇਰ ਡਾਕਟਰ ਸਾਹਿਬ ਆਪਾਂ ਇਸ ਤੋਂ ਅਗਲੀ ਸਟੇਜ ਜਿਹੜੀ ਤੁਸੀਂ ਦਿਖਾ ਲਈ ਆ, ਉਹ ਜਿਹੜੀ ਬਟਨ, ਸੌਰੀ।
ਹਾਂਜੀ, ਉਹ ਹਾਂ, ਉਹ ਸਟੇਜ ਜੀ ਤੁਹਾਡੀ ਨਾ ਨਾ ਕਰਦੇ ਵੀ 35 ਦਿਨਾਂ ਬਾਅਦ ਮਸ਼ਰੂਮ ਤੋੜਨ ਲਾਇਕ ਹੋ ਜਾਂਦੀ ਹੈ।
ਅੱਛਾ ਜੀ,
ਹਾਂਜੀ
ਤੋ ਆਪਾਂ ਹੁਣ ਤੋੜਨ ਵਾਲੀ ਮਸ਼ਰੂਮ ਦੇਖਾਂਗੇ, ਆ ਜਾਓ ਜੀ ਅੱਗੇ
ਹਾਂਜੀ ਹਾਂਜੀ, ਇਹਦੇ ਵਿੱਚੋਂ ਅੱਜ ਜੈਸੇ ਕਟਿੰਗ ਹੋ ਚੁੱਕੀ ਹੈ ਸਵੇਰ ਦੀ, ਤੇ ਆਹ ਫਿਰ ਵੀ ਹਾਲੇ ਥੋੜਾ ਜਿਹਾ ਮਾਲ ਬਚਿਆ ਹੋਇਆ ਕਟਿੰਗ ਵਾਸਤੇ।
ਜੀ। ਅੱਛਾ, ਇਹ ਜਿਹੜਾ ਆਹ ਰੂਮ ਆ, ਇਹ ਕਿੰਨੇ ਬਾਏ ਕਿੰਨੇ ਦਾ?
ਇਹ 70 ਬਾਏ 18 ਦਾ ਆ।
70 ਬਾਏ 18 ਦਾ ਜਿਹੜਾ ਰੂਮ ਆ, ਇਹਦੇ ਵਿੱਚੋਂ ਕਿੰਨੇ ਕੁ ਇੱਦਾਂ ਲਿਫਾਫੇ ਰੱਖੇ ਹੋਣਗੇ ਤੁਸੀਂ?
ਜਿਵੇਂ ਇਸ ਬੈਗ ਦੇ ਵਿੱਚ, ਇਸ ਰੂਮ ਦੇ ਵਿੱਚ 3500 ਲਿਫਾਫਾ ਰੱਖਿਆ ਹੋਇਆ।
3500।
ਹਾਂਜੀ,
ਵਾਹ। ਤੇ 3500 ਲਿਫਾਫੇ ਚੋਂ 70 ਬਾਏ 70 ਚ ਆਪਣੀ ਕੋਸਟ ਕੀ ਆਈ? 70 ਬਾਏ 18 ਚ।
ਬੈਗ ਕਮਰੇ ਦੀ ਕਮਰਾ
ਹਾਂਜੀ, ਕਮਰੇ ਦੀ ਔਰ ਇਹਦੀ ਆ ਸਾਰਾ ਆਪਣੀ ਲਾਗਤ ਕੀ ਆਈ?
ਦੇਖੋ, ਜੇ ਸਾਰਾ ਤੁਸੀਂ ਇਹ ਕਮਰਾ ਤਿਆਰ ਕਰਦੇ ਹੋ, ਇਹ 20-22 ਲੱਖ ਦਾ ਕਮਰਾ ਤਿਆਰ ਹੁੰਦਾ ਇੱਕ, ਏਸੀ ਉਸੀ ਸਭ ਕੁਝ ਪਾ ਕੇ।
ਜੀ ਜੀ,
ਹਾਂਜੀ, ਇਹ 20-22 ਲੱਖ ਦਾ ਕਮਰਾ ਤਿਆਰ ਹੋ ਜਾਂਦਾ ਆ।
ਠੀਕ ਹੈ ਜੀ।
ਹਾਂਜੀ,
ਤੇ ਆਪਾਂ ਸਾਰਾ ਸਾਲ ਮੰਨ ਲਓ ਇਹਦਾ ਕੰਮ ਕਰਦੇ ਆ ਤੇ ਆਪਣੀ ਇਨਕਮ ਕਿੱਥੇ ਆ
Income sir on an average 25% margin ਕਿਤੇ ਨਹੀਂ ਗਿਆ।
ਜੀ?
ਹਾਂ, 25% ਮਾਰਜਨ ਆਪਾਂ ਲੈ ਕੇ ਚੱਲਦੇ ਹਾਂ ਵੀ ਇੰਨਾ ਮਾਰਜਨ ਮਿਲਦਾ ਹੀ ਮਿਲਦਾ ਆ।
ਡਾਕਟਰ ਸਾਹਿਬ, ਇੱਕ ਇਹ ਫਿਰ ਇਹਦਾ ਮਤਲਬ ਇਹ ਜਿਹੜੀ ਮਸ਼ਰੂਮ ਹੈ ਸਾਰਾ ਸਾਲ ਲਗਾਈ ਜਾ ਸਕਦੀ ਹੈ?
ਹਾਂਜੀ, ਇਹ ਸਾਰਾ ਸਾਲ ਲਗਾਈ ਜਾ ਸਕਦੀ ਹੈ, ਕਿਉਂਕਿ ਇੱਕ ਆਪਾਂ ਇਨਵਾਇਰਨਮੈਂਟ ਕ੍ਰੀਏਟ ਕਰਤਾ, ਆਪਾਂ ਨਕਲ ਕ੍ਰੀਏਟ ਕਰਤੀ ਠੰਡ ਦੀ, ਜੇ ਦੇਸੀ ਭਾਸ਼ਾ 'ਚ ਕਹਾਂ ਮੈਂ ਵੀ ਆਪਾਂ ਜਿਵੇਂ ਠੰਡ ਦਾ ਐਟਮੋਸਫੇਅਰ ਹੁੰਦਾ, ਐਸਾ ਐਟਮੋਸਫੇਅਰ ਕ੍ਰੀਏਟ ਕਰਤਾ।
ਹੂੰ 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 ਤੇ ਕੋਈ ਵੀ ਮਸ਼ਰੂਮ ਉੱਗ ਸਕਦੀ ਹੈ, ਜਿਵੇਂ ਇਹ ਬਟਨ ਆ, ਫਿਰ ਔਇਸਟਰ ਵੀ ਉੱਗ ਸਕਦੀ ਹੈ।
ਹਾਂਜੀ, ਕੋਈ ਵੀ ਉੱਗ ਸਕਦੇ ਆ ਜੀ, ਬਿਲਕੁਲ ਬਿਲਕੁਲ, ਕੋਈ ਵੀ ਉੱਗ ਸਕਦੀ ਆ।
ਕੋਈ ਵੀ ਉੱਗ ਸਕਦੀ ਹੈ।
ਕੋਈ ਵੀ ਮਸ਼ਰੂਮ ਉੱਗ ਸਕਦੀ ਹੈ, ਔਇਸਟਰ ਉੱਗ ਸਕਦੀ ਹੈ, ਬਟਨ ਉੱਗ ਸਕਦੀ ਹੈ, ਸ਼ਿਟੈਕੇ ਹੁੰਦੀ ਹੈ ਇੱਕ, ਉਹ ਕਹਿ ਲਓ ਵੀ ਆਪਾਂ ਨੂੰ ਮਿਲਦੀ ਹੈ 1000-1200 ਰੁਪਏ ਕਿਲੋ। ਠੀਕ ਹੈ ਜੀ, ਉਹ ਜ਼ਿਆਦਾਤਰ ਮੈਟਰੋ ਸਿਟੀਜ਼ ਦੇ ਵਿੱਚ ਕੰਜ਼ਿਊਮ ਹੁੰਦੀ ਹੈ।
ਕਿਸਾਨ ਨੂੰ ਕਿੰਨੀ ਕੁ ਟ੍ਰੇਨਿੰਗ ਲੈਣੀ ਪਊਗੀ ਇਸ ਮਸ਼ਰੂਮ ਦੀ ਖੇਤੀ ਕਰਨ ਦੇ ਲਈ, ਕਿੰਨੀ ਕੁ ਲੋੜ ਹੁੰਦੀ ਆ?
ਦੇਖੋ, ਜਿਹੜਾ ਤਾਂ ਕਾਸ਼ਤਕਾਰ ਹੈ ਜੀ, ਹੈ ਨਾ, ਜਿਹੜਾ ਖੇਤੀਬਾੜੀ ਕਰਨ ਵਾਲਾ ਇਨਸਾਨ ਹੈ, ਉਹਨੂੰ ਉਹਦੀਆਂ ਕੁਛ ਚੀਜ਼ਾਂ ਨਾ ਉਹਦੇ ਇਨੇਟ ਨੇ, ਮਤਲਬ ਉਹਦੇ 'ਚੋਂ ਚੀਜ਼ਾਂ ਬਣੀਆਂ ਹੋਈਆਂ ਨੇ, ਉਹ ਬਣੀਆਂ ਹੋਈਆਂ, ਉਹਨੂੰ ਸਿੱਖਣ ਦੀ ਲੋੜ ਨਹੀਂ।
ਜੀ। ਬਣੀਆਂ ਹੋਈਆਂ।
ਉਹਨੂੰ ਸਿਰਫ ਆਪਾਂ ਇੱਕ ਰਾਹ ਦੱਸਣਾ ਵੀ ਭਾਈ ਇਹ ਚੀਜ਼ ਇੱਦਾਂ ਕਰਨੀ ਹੈ, ਇਹ ਚੀਜ਼ ਇੱਦਾਂ ਕਰਨੀ ਹੈ। ਜਿਵੇਂ ਏ ਮਿਕਸ ਕਰਨਾ ਹੈ, ਬੀ ਮਿਕਸ ਕਰਨਾ ਹੈ, ਸੀ ਮਿਕਸ ਕਰਨਾ ਹੈ, ਅੱਜ ਡੀ ਦੀ ਸਟੇਜ ਆ ਗਈ ਹੈ, ਅੱਜ ਈ ਦੀ ਸਟੇਜ ਆ ਗਈ ਹੈ, ਅੱਜ ਐਫ ਦੀ ਸਟੇਜ ਆ ਗਈ ਹੈ। ਬਸ ਉਹ ਇੱਕ ਸੀਰੀਜ਼ ਦੇ ਵਿੱਚ ਉਹਨੂੰ ਉਹ ਟ੍ਰੇਨਡ ਕਰਨਾ ਹੈ। 3 ਦਿਨ ਦੇ ਵਿੱਚ ਕਿਸਾਨ ਟ੍ਰੇਨਡ ਹੋ ਜਾਊਗਾ।
3 ਦਿਨ ਚ ਇਹ ਇੱਕ ਕਿਸਾਨ ਨੂੰ ਟ੍ਰੇਨ ਕਰ ਦਿੰਦੇ ਨੇ ਵੀ ਉਹਨੇ ਮਸ਼ਰੂਮ ਦੀ ਖੇਤੀ ਕਿੱਦਾਂ ਕਰਨੀ।
ਉਸ ਤੋਂ ਬਾਅਦ ਦੇਖੋ, ਜਿਹੜੀਆਂ ਐਸੋਸੀਏਟਿਡ ਪ੍ਰੋਬਲਮਸ ਰਹਿੰਦੀਆਂ ਨੇ, ਉਹ ਸੀਜ਼ਨ ਟੂ ਸੀਜ਼ਨ ਆਉਂਦੀਆਂ। ਜਿਵੇਂ ਬਰਸਾਤਾਂ ਦੀ ਪ੍ਰੋਬਲਮ ਅਲੱਗ ਹੁੰਦੀ ਹੈ, ਐਕਸਟ੍ਰੀਮ ਗਰਮੀ ਆ ਗਈ ਉਹਦੀ ਪ੍ਰੋਬਲਮ ਅਲੱਗ ਆਊਗੀ, ਠੀਕ ਹੈ, ਐਕਸਟ੍ਰੀਮ ਠੰਡ ਆ ਗਈ ਉਹਦੀ ਪ੍ਰੋਬਲਮ ਅਲੱਗ ਆਊਗੀ।
ਅਲੱਗ ਆ।
ਹਰ ਸੀਜ਼ਨ ਦੀ ਅਲੱਗ-ਅਲੱਗ ਪ੍ਰੋਬਲਮ ਰਹਿੰਦੀ ਹੈ।
3 ਦਿਨ ਚ ਤੁਸੀਂ ਕਹਿੰਦੇ ਮੈਂ ਬੰਦਾ ਟ੍ਰੇਨਡ ਕਰ ਦੂੰ।
ਹਾਂਜੀ
ਜਿਹੜਾ ਕਿਸਾਨ ਜਿਹਨੇ ਕਦੇ ਜਿਹੜਾ ਕਦੇ ਖੁੰਬ ਦੇ ਕੋਲ ਦੀ ਵੀ ਨਹੀਂ ਲੰਘਿਆ, ਤੁਸੀਂ ਉਹਨੂੰ ਖੁੰਬਾਂ ਉਗਾਉਣ ਦੀ ਜਿਹੜੀ ਆ ਉਹ ਖੁੰਬਾਂ ਦੀ ਖੇਤੀ ਕਰਨ ਲਾ ਸਕਦੇ ਆ।
ਹਾਂਜੀ, ਬਿਲਕੁਲ ਜੀ,
ਤੁਸੀਂ ਹਰ ਇੱਕ ਬੰਦਾ ਤੁਸੀਂ ਕਹਿੰਦੇ ਖੇਤੀ ਕਰ ਸਕਦਾ, ਜਿਹਦੇ ਕੋਲ ਥੋੜ੍ਹੇ ਤੋਂ ਥੋੜ੍ਹਾ ਥਾਂ ਆ ਉਹ ਵੀ ਕਰ ਸਕਦਾ।
ਹਾਂਜੀ, ਬਿਲਕੁਲ ਜੀ।
ਠੀਕ ਆ। ਇੱਕ ਪਹਿਲੀ ਚੀਜ਼ ਮੈਂ ਇਹਨੂੰ ਇਹ ਦੱਸ ਦਿਓ, ਮੰਨ ਲਓ ਕੋਈ ਬੰਦਾ ਲੱਗ ਗਿਆ, ਤੁਸੀਂ ਤੇ ਹੈਗੇ ਆ PhD ਇਸ ਕਾਰੋਬਾਰ ਦੇ, ਤੁਹਾਨੂੰ ਇਹਦੇ ਬਾਰੇ A ਤੋਂ Z ਤੱਕ ਪਤਾ ਵੀ ਯਾਰ ਆਹ ਵੀ ਕੀ ਆਹ ਕੀ ਆ।
ਹੂੰ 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 ਹਾਂਜੀ,
ਪਰ ਹੁਣ ਮੰਨ ਲਓ ਜਦੋਂ ਖੇਤੀ ਬੰਦਾ ਕਰ ਰਿਹਾ, ਮੰਨ ਲਓ ਆ ਮੇਰਾ ਲਾਇਆ ਆ, ਮੈਨੂੰ ਸਮੱਸਿਆ ਆ ਗਈ ਵੀ ਯਾਰ ਆਹ ਕੀ ਚੀਜ਼ ਆ, ਹੁਣ ਇਹਦੇ ਬਾਰੇ ਤਾਂ ਡਾਕਟਰ ਸਾਹਿਬ ਨੇ ਦੱਸਿਆ ਨਹੀਂ ਸੀ, ਫਿਰ ਉਹਦੇ ਬਾਰੇ ਤੁਸੀਂ ਦੱਸ ਦਿੰਦੇ ਹੋ, ਸਾਰਾ ਸਮਝਾ ਦਿੰਦੇ ਹੋ?
ਹੂੰ ਹੂੰ ਹੂੰ। ਵੈਸੇ ਤਾਂ ਮੋਸਟਲੀ ਨਾ ਅਸੀਂ ਪ੍ਰੀ ਇਨਫੋਰਮ ਕਰਦੇ ਹਾਂ ਵੀ ਗਰਮੀ ਆ ਗਈ ਹੈ, ਆਹ ਦਿੱਕਤਾਂ ਆਉਣਗੀਆਂ, ਸਰਦੀ ਆ ਗਈ ਆ, ਆਹ ਦਿੱਕਤਾਂ ਆਉਣਗੀਆਂ, ਅਤੇ ਉਹ ਦਿੱਕਤਾਂ ਆਉਣਗੀਆਂ ਉਹਦਾ ਹੱਲ ਉਹਨਾਂ ਨੂੰ ਪਹਿਲਾਂ ਹੀ ਦੇ ਦਿੰਦੇ ਹਾਂ।
ਹੂੰ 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 ਹੂੰ
ਨਹੀਂ ਤਾਂ ਅਸੀਂ ਇੱਕ ਨਾ ਮੇਰੀ ਆਪਣੀ ਇੱਕ ਬੈਚ ਰਿਪੋਰਟ ਬਣਾਈ ਹੋਈ ਹੈ, 40 ਕੁ ਪੇਜਾਂ ਦੀ ਕਾਪੀ ਹੈ, ਉਹ ਅਸੀਂ ਉਹ ਫ੍ਰੀ ਆਫ ਕੋਸਟ ਦਿੰਦੇ ਹਾਂ।
ਹੂੰ ਹੂੰ
ਜਿਵੇਂ ਮੰਨ ਲਓ ਆਹ ਕਮਰਾ ਆ, ਇਹਦੀ ਇੱਕ ਬੈਚ ਰਿਪੋਰਟ ਦੇ ਦੇਣੀ ਆ ਉਹਨੇ, ਬਸ ਉਸੇ ਉਹਦਾ ਡਾਟਾ ਭਰੀ ਜਾਣਾ ਆ।
ਹੂੰ
ਠੀਕ ਹੈ, ਜੋ ਜੋ ਅਸੀਂ ਡਾਟਾ ਦਿੱਤਾ ਹੈ, ਉਹ ਡਾਟਾ ਉਹ ਜਦੋਂ ਮੰਨ ਲਓ ਕਿਤੇ ਪ੍ਰੋਬਲਮ 'ਚ ਫਸਦਾ, ਉਹ ਸਾਨੂੰ ਫੋਟੋ ਖਿੱਚ ਕੇ ਭੇਜੂਗਾ ਵੀ ਸਰ ਆਹ ਡਾਟਾ ਹੈ।
ਹੂੰ ਠੀਕ ਆ।
ਉਹਦੀ ਵੇਰੀਏਸ਼ਨ ਤੋਂ ਹੀ ਮੈਂ ਸਮਝ ਜਾਂਦਾ ਵੀ ਇਹ ਕਿੱਥੇ ਗਲਤੀ ਕਰ ਗਿਆ।
ਇਹ ਸਲਾਹ ਵੀ ਤੁਸੀਂ ਫ੍ਰੀ ਆਫ ਕਾਸਟ ਦਿੰਦੇ ਹੋ?
ਇਹ ਫ੍ਰੀ ਆਫ ਕੋਸਟ ਹੈ।
ਆ ਵੀ ਨੋਟ ਕਰ ਲਿਓ ਭਾਈ।
ਮੇਰੇ ਨਾਲ ਤਾਂ ਕੁਝ ਇਹੋ ਜਿਹੇ ਚਾਰ ਚਾਰ ਕਮਰਿਆਂ ਵਾਲੇ ਇਹੋ ਜਿਹੇ ਜੁੜੇ ਹੋਏ ਨੇ ਜਿਨ੍ਹਾਂ ਨੂੰ ਮੈਂ ਕਦੇ ਦੇਖਿਆ ਵੀ ਨਹੀਂ। ਉਹ ਫੋਨ ਤੇ ਹੀ ਮੇਰੇ ਨਾਲ ਡਿਸਕਸ ਕਰਦੇ ਨੇ, ਫੋਨ ਤੇ ਹੀ, ਔਰ ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਦੇ ਰਿਜ਼ਲਟ ਆ ਰਹੇ ਨੇ।
ਤੁਸੀਂ ਵੀਡੀਓ ਕਾਲ ਜਾਂ ਫੋਨ ਤੇ ਵੀ ਕਲਾਸ ਦੇ ਦਿਓਗੇ?
ਹਾਂ, ਨਹੀਂ ਉਹ ਕੀ ਕਰਦੇ ਨੇ, ਉਹ ਸਾਨੂੰ ਜਿਵੇਂ ਉਹਨਾਂ ਦੇ ਕਮਰੇ 'ਚ ਕੋਈ ਪ੍ਰੋਬਲਮ ਆ ਗਈ, ਉਹ ਮੈਨੂੰ ਫੋਟੋ ਖਿੱਚ ਕੇ ਭੇਜਦੇ ਨੇ, ਸਰ ਆਹ ਪ੍ਰੋਬਲਮ ਆ ਗਈ, ਮੈਂ ਉਹਦਾ ਸੋਲੂਸ਼ਨ ਦੱਸ ਦਿੰਦਾ ਹਾਂ।
ਠੀਕ ਹੈ, ਹੋ ਜਾਂਦਾ ਆ।
ਉਹ ਸੋਲੂਸ਼ਨ ਕਰਦੇ ਨੇ, ਹੋ ਜਾਂਦਾ ਹੈ।
ਆਪਾਂ ਬੰਦਾ ਉਹ ਲੱਭੀਦਾ ਜਿਹੜਾ ਆਪਾਂ ਕਹਿੰਦੇ ਵੀ ਹੱਥ ਤੇ ਸਰੋਂ ਜਮਾ ਕੇ ਦਿਖਾ ਦੇਵੇ ਸਾਨੂੰ। ਤੇ ਹੱਥ ਤੇ ਸਰੋਂ ਜਿਹੜੀ ਜਮਾਉਣ ਆ ਨਾ, ਤੇ ਉਹ ਕੋਈ ਸਿਆਣਾ ਬੰਦਾ ਬਰੀਕ ਜਾਣਕਾਰੀ ਵਾਲਾ ਦੇ ਸਕਦਾ। ਉਹ ਇਹ ਗਿਆਨੀ ਜਿਹੜਾ ਪੁਰਖ ਹੁੰਦਾ ਨਾ, ਉਹ ਕਰ ਸਕਦਾ, ਆਮ ਬੰਦੇ ਦਾ ਕੰਮ ਨਹੀਂ। ਇਹ ਆ ਖੁੰਬਾਂ ਦੇ ਡਾਕਟਰ, ਇਹ ਸਰੋਂ ਦੇ ਨਹੀਂ ਪਰ ਖੁੰਬਾਂ ਜਮਾ ਕੇ ਜ਼ਰੂਰ ਦੇ ਸਕਦੇ ਆਪਾਂ। ਤੇ ਜੇ ਕੋਈ ਹੈ ਨਾ ਵੀਰ, ਕੋਈ ਨੌਜਵਾਨ ਖਾਸ ਤੌਰ ਤੇ ਵੀਰ ਚਾਹੁੰਦਾ ਆ ਕੋਈ ਥੋੜ੍ਹੀ ਜਿਹੀ ਥਾਂ 'ਚ ਵੀ ਕਰਨਾ ਵੀ ਯਾਰ ਮੈਂ ਐਤਕੀ ਖੁੰਬਾਂ ਸਿਆਲਾਂ 'ਚ ਲਾ ਕੇ ਦੇਖਣੀ ਆ, ਪਲਾਂਟ ਵੱਲ ਨਾ ਦੇਖਿਓ। ਮੈਂ ਪਲਾਂਟ ਤਾਂ ਦਿਖਾਉਣਾ ਆ ਵੀ ਇੱਕ ਪੰਜਾਬ ਦਾ ਉਹ ਇਨਸਾਨ ਜਿਹਨੇ ਕਿ ਪਹਿਲੀ ਹਾਈਟੈਕ ਲੈਬ ਸ਼ੁਰੂ ਕੀਤੀ ਪਟਿਆਲੇ ਦੇ ਵਿੱਚ, ਉਹ ਆਪਣਾ ਪਲਾਂਟ ਕਿਵੇਂ ਚਲਾ ਰਿਹਾ, ਕਿਉਂਕਿ ਇਹ ਸਾਰਾ ਟ੍ਰੇਨਡ ਸਟਾਫ ਇਹਨਾਂ ਦਾ ਇੱਥੇ ਲੱਗਾ ਆ। ਇਹ ਜਿੰਨੇ ਮੁੰਡੇ ਕੰਮ ਕਰ ਰਹੇ ਆ ਇਹ ਸਾਰੇ ਟ੍ਰੇਨਡ ਆ ਇਹਨਾਂ ਵੱਲੋਂ, ਤੇ ਇਹ ਟ੍ਰੇਨਡ ਕੰਮ ਕਰ ਰਹੇ ਨੇ ਮੁੰਡੇ। ਤੇ ਇਹ ਜਿਹੜੇ ਕਿੱਦਾਂ ਕੰਮ ਕਰਦੇ ਆ, ਤੁਸੀਂ ਥੋੜ੍ਹੇ ਥਾਂ ਤੋਂ ਵੀ ਕਰ ਸਕਦੇ ਆ। ਤੇ ਜਿਹੜੀ ਵੀ ਤੁਸੀਂ ਜਾਣਕਾਰੀ ਲੈਣੀ ਆ ਤੇ ਬਾਈ ਇਹਨਾਂ ਤੋਂ ਲੈ ਸਕਦੇ, ਡਾਕਟਰ ਸਤਨਾਮ ਸਿੰਘ ਜੀ ਦੇ ਕੋਲੋਂ। ਇਹ ਤੁਹਾਨੂੰ ਸਾਰਾ ਸਿਖਾ ਦੇਣਗੇ, ਸਾਰਾ ਸਮਝਾ ਦੇਣਗੇ। ਬੀਜ ਚਾਹੀਦਾ ਇਹਨਾਂ ਨੂੰ ਫੋਨ ਕਰ ਲਓ, ਜਾਂ ਤੁਹਾਨੂੰ ਲੱਗਦਾ ਵੀ ਰੂੜੀ ਕਿਵੇਂ ਤਿਆਰ ਕਰਨੀ ਆ, ਖਾਦ ਕਿਵੇਂ ਕਰਨੀ ਆ, ਜਾਂ ਸਾਡਾ ਕੰਪੋਸਟ ਜਿਹਨੂੰ ਤੁਸੀਂ ਕਹਿ ਰਹੇ ਉਹ ਕਿੱਦਾਂ ਕਰਨੀ ਆ, ਕਿਹੜੀ ਖੁੰਬ ਉਗਾਈਏ ਕਿਹੜੀ ਨਾ, ਜਿਹੜਾ ਵੀ ਸਵਾਲ ਆ ਤੁਸੀਂ ਇਹਨਾਂ ਨਾਲ ਕਰ ਸਕਦੇ। ਡਾਕਟਰ ਸਾਹਿਬ, ਛੋਟੀ ਜਿਹੀ ਥਾਂ ਘੱਟੋ ਘੱਟ ਕਿੰਨੀ ਹੋਣੀ ਚਾਹੀਦੀ ਜਿੱਥੋਂ ਫਿਰ ਇੱਕ ਬੰਦਾ ਸਟਾਰਟ ਕਰੇ, ਇਹ ਜ਼ਰੂਰ ਦੱਸ ਦਿਓ।
ਸਰ ਮੈਂ ਤੁਹਾਨੂੰ ਦੱਸਦਾ ਹਾਂ ਜੀ, ਆਪਾਂ ਮੋਸਟਲੀ ਪਿੰਡਾਂ ਦੇ ਵਿੱਚ, ਕਿਉਂਕਿ ਮੇਰਾ ਵੀ ਪਿਛੋਕੜ ਪਿੰਡਾਂ ਦਾ ਹੀ ਹੈ, ਅਤੇ ਸਾਡੇ ਘਰ ਅਲੱਗ ਹੁੰਦਾ ਸੀ ਤਾਂ ਡੰਗਰਾਂ ਦਾ ਜਿਹਨੂੰ ਆਪਾਂ ਹਵੇਲੀ ਕਹਿ ਦਿੰਦੇ ਸੀ ਉਹ ਅਲੱਗ ਹੁੰਦੀ ਸੀ।
ਹੂੰ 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 ਜੀ।
ਉੱਥੇ ਵੀ ਇੱਕ ਤੂੜੀ ਦਾ ਕਮਰਾ ਹੁੰਦਾ ਸੀ ਜਿਹੜਾ 10 ਬਾਏ 10 ਦਾ ਹੁੰਦਾ ਸੀ। ਬੰਦਾ ਉੱਥੋਂ ਵੀ ਕਰ ਸਕਦਾ ਆ।
ਸਹੀ,
ਉਹ 10 ਬਾਏ 10 ਦੇ ਕਮਰੇ ਦੇ ਵਿੱਚ ਵੀ 100 ਬੈਗ ਦੇ ਵਿੱਚ ਸਟਾਰਟਿੰਗ ਕਰ ਸਕਦਾ ਆ। ਉਹਦੇ ਵਿੱਚ ਹਾਂ 100 ਬੈਗ ਨਾਲ ਸਟਾਰਟਿੰਗ ਕਰ ਸਕਦਾ।
100 ਬੈਗ ਦੇ ਨਾਲ
ਉਹ ਬੈਗ ਲੈ ਕੇ ਜਾਵੇ, ਕਿਸੇ ਤੋਂ ਵੀ ਖਰੀਦ ਲਵੇ, ਆਪਣੇ ਲੋਕਲ ਆਸੇ-ਪਾਸੇ ਕਿਸੇ ਤੋਂ ਖਰੀਦ ਲਵੇ, ਉਹ ਬੈਗ ਰੱਖ ਕੇ ਉਸ ਤੋਂ ਜਿੱਦਣ ਤੋਂ ਉਹ ਬੈਗ ਰੱਖਣਾ ਸ਼ੁਰੂ ਕਰ ਦਿੰਦਾ ਆ, ਉਸ ਤੋਂ ਬਾਅਦ ਉਹ ਮੇਰੇ ਤੋਂ ਸੰਪਰਕ ਕਰੇ, ਮੈਂ ਉਹਨੂੰ ਪੂਰੀ ਗਾਈਡ ਕਰਾਂਗਾ। ਈਵਨ ਦੋ ਕੁਝ ਲੋਕੀ ਮੈਂ ਬੈਗ ਸੇਲ ਨਹੀਂ ਕਰਦਾ ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੈ, ਬਟ ਕੋਈ ਜਿਹੜੇ ਲੋਕੀ ਬੈਗ ਸੇਲ ਕਰਦੇ ਨੇ ਮੈਂ ਉਹਨਾਂ ਦਾ ਰੈਫਰੈਂਸ ਵੀ ਦੇ ਦਾਂਗਾ, ਉਹਨਾਂ ਤੋਂ ਬੈਗ ਖਰੀਦ ਕੇ ਵੀ ਉਹ ਕਰ ਸਕਦੇ ਨੇ, ਕਰ ਸਕਦੇ ਨੇ ਜੀ।
ਕਰ ਸਕਦੇ।
ਬਟ ਇਹਦੇ ਵਿੱਚ ਇੱਕ ਚੀਜ਼ ਧਿਆਨਯੋਗ ਇਹ ਹੈ ਵੀ ਮੋਸਟਲੀ ਲੋਕੀ ਸੋਚਦੇ ਨੇ ਵੀ ਲੈ ਖੁੰਬਾਂ ਤਾਂ ਅਸੀਂ ਲੈ ਆਏ, ਬਟ ਇਹਦੇ ਵਿੱਚ ਨਾ ਕੁਝ ਕੰਡੀਸ਼ਨਾਂ ਜਿਹੜੀਆਂ ਹੈਗੀਆਂ ਨੇ ਉਹ ਰਿਕੁਆਇਰਮੈਂਟ, ਫਿਕਸ ਰਿਕੁਆਇਰਮੈਂਟ ਹੈ, ਠੀਕ ਹੈ।
ਹੂੰ
ਫੋਰ ਐਗਜ਼ਾਮਪਲ ਆ ਪਲਾਂਟ ਹੈ, ਬੜਾ ਹਾਈਟੈਕ ਪਲਾਂਟ ਹੈ, ਬਟ ਇਹਦੇ ਵਿੱਚ ਵੀ ਹੁਣ 47 ਡਿਗਰੀ ਤੇ ਏਸੀ ਕੰਮ ਕਰਨਾ ਬੰਦ ਕਰ ਜਾਂਦੇ ਨੇ, ਉਸ ਟਾਈਮ ਤੇ ਸਾਡੀ ਵੀ ਪ੍ਰੋਡਕਸ਼ਨ ਲੋ ਹੋ ਜਾਂਦੀ ਹੈ। ਕਿਉਂ?
ਹੂੰ
ਕਿਉਂਕਿ ਇੰਨਾ ਸਾਡਾ ਜਿਹੜਾ ਸਿਸਟਮ ਬਣਿਆ ਹੋਇਆ ਆ, 47 ਡਿਗਰੀ 48 ਡਿਗਰੀ ਕਦੇ ਆਇਆ ਨਹੀਂ ਟੈਂਪਰੇਚਰ, ਮਹੀਨਾ ਰਹਿ ਗਿਆ ਇੱਕ 47 ਡਿਗਰੀ ਟੈਂਪਰੇਚਰ, ਤੇ ਉਸ ਟਾਈਮ ਤੇ ਵੀ ਪ੍ਰੋਡਕਸ਼ਨ ਦੇ ਵਿੱਚ ਪ੍ਰੋਬਲਮ ਆਉਂਦੀਆਂ ਨੇ। ਕਿਉਂ? ਕਿਉਂਕਿ ਟੈਂਪਰੇਚਰ ਸਾਨੂੰ ਕਿੰਨਾ ਚਾਹੀਦਾ? 18 ਡਿਗਰੀ, 16 ਡਿਗਰੀ, ਹੈ ਨਾ। 47 ਡਿਗਰੀ ਬਾਹਰ ਟੈਂਪਰੇਚਰ ਚੱਲ ਰਿਹਾ ਤਾਂ ਹਾਂਜੀ 30 ਡਿਗਰੀ 'ਚ ਹੁਣ ਕੰਪਰੈਸਰ ਨੇ, ਚਿਲਰ ਨੇ 30 ਡਿਗਰੀ ਦਾ ਰਿਡਿਊਸ ਕਰਨਾ ਉਹ ਈਜ਼ੀ ਟਾਸਕ ਨਹੀਂ ਹੈ।
ਆਹੋ, 30 ਡਿਗਰੀ ਘਟਾਉਣੇ ਬੜੇ।
ਤਾਂ ਜਿਹੜੀਆਂ ਚੀਜ਼ਾਂ ਰਿਕੁਆਇਰਡ ਨੇ, ਠੀਕ ਹੈ, ਮੈਂ ਤੁਹਾਨੂੰ ਲਾਸਟ ਈਅਰ ਤੋਂ ਦੱਸਦਾ, ਇੱਕ ਬੰਦੇ ਨੇ ਕਹਿ ਲਓ ਅਗਸਤ ਦੇ ਸਟਾਰਟਿੰਗ 'ਚ ਹੀ ਰੱਖ ਲਈ, ਕਿਉਂਕਿ ਪਹਿਲਾਂ ਕੀ ਹੁੰਦਾ ਸੀ ਅਗਸਤ ਦੇ ਐਂਡ ਤੱਕ ਸਰਦੀ ਸਟਾਰਟ ਹੋ ਜਾਂਦੀ ਹੁੰਦੀ ਸੀ। ਹੁਣ ਅਗਸਤ ਤੋਂ ਸੀਜ਼ਨ ਟੱਪ ਗਿਆ, ਠੰਡ ਆਈ ਜਾ ਕੇ ਨਵੰਬਰ ਦੇ ਨੇੜੇ ਤੇੜੇ, ਠੀਕ ਹੈ ਜੀ, ਤਾਂ ਉਹਦਾ ਉਹ ਸਿਸਟਮ ਖਰਾਬ ਹੋ ਗਿਆ ਸਾਰਾ, ਖਾਦ ਖਰਾਬ ਹੋ ਗਈ।
ਉਸ ਕੇਸ ਦੇ ਵਿੱਚ ਕਿਸਾਨ ਨੂੰ ਇਹ ਚੀਜ਼ ਧਿਆਨ ਰੱਖਣਾ ਪੈਂਦਾ ਆ ਵੀ ਆਪਾਂ ਤਜਰਬੇ ਦੇ ਹਿਸਾਬ ਨਾਲ ਸਾਨੂੰ ਪਤਾ ਹੋ ਜਾਂਦਾ ਵੀ ਠੰਡ ਇੰਨੀ ਤਰੀਕ ਦੇ ਆਸ-ਪਾਸ ਸ਼ੁਰੂ ਹੋਏਗੀ, ਉਦੋਂ 26 ਦਿਨ ਪਹਿਲਾਂ ਆਪਾਂ ਖਾਦ ਬਣਾਉਣੀ ਸ਼ੁਰੂ ਕਰਨੀ ਹੈ।
ਹੂੰ
ਠੀਕ ਹੈ ਜੀ, ਤਾਂ ਕਿ ਆਪਣੀ ਜਿਹੜੀ ਖਾਦ ਆ ਉਹ ਠੰਡ ਦੇ ਵਿੱਚ ਕਮਰੇ 'ਚ ਜਾਵੇ, ਨਾ ਕਿ ਗਰਮੀ ਦੇ ਵਿੱਚ ਕਮਰੇ 'ਚ ਜਾਵੇ।
ਗਰਮੀ 'ਚ ਨਾ ਜਾਵੇ।
ਹਾਂ, ਜੇ ਗਰਮੀ 'ਚ ਜਾਏਗੀ ਤਾਂ ਫਿਰ ਏਸੀ ਦਾ ਅਰੇਂਜਮੈਂਟ ਕਰਨਾ ਪੈਣਾ।
ਹੂੰ।
ਠੀਕ ਹੈ ਜੀ, ਇਹ ਚੀਜ਼ਾਂ ਬਹੁਤ ਧਿਆਨਯੋਗ ਨੇ ਵੀ ਛੋਟੀਆਂ ਛੋਟੀਆਂ, ਇਹ ਹੈ ਤਾਂ ਬੜੀ ਆਸਾਨ ਖੇਤੀ ਹੈ, ਬਟ ਛੋਟੇ ਛੋਟੇ ਫੈਕਟਰ ਨੇ ਇਹਦੇ ਵਿੱਚ, ਜਿਵੇਂ pH, temperature, humidity, moisture, ਇਹ ਛੋਟੇ ਛੋਟੇ ਫੈਕਟਰ ਨੇ, ਇਹ ਸਾਰੇ ਪੈਰਾਮੀਟਰ ਇਕੱਠੇ ਕੰਮ ਕਰਦੇ ਨੇ। ਤਾਂ ਇਹਦੀ ਆਪਾਂ ਫੁੱਲ ਜਾਣਕਾਰੀ ਦਾਂਗੇ, ਇਹ ਸਾਡੇ ਵੱਲੋਂ ਫ੍ਰੀ ਆਫ ਕਾਸਟ ਹੈ।
ਮੈਂ ਨਾਲ ਇਹ ਵੀ ਦੱਸ ਦਿਆਂ ਵੀ ਆਹ ਇਹਦਾ ਪਲਾਂਟ ਤੁਸੀਂ ਦੇਖਦੇ ਨਾ, ਤੇ ਡਾਕਟਰ ਸਾਹਿਬ ਨੇ ਗਰੋਇੰਗ ਕਰਕੇ ਵੀ ਦਿੰਦੇ ਆ। ਜਿੱਦਾਂ ਇਹ ਇੱਕ ਤਰ੍ਹਾਂ ਕਹਿ ਲਓ ਵੀ ਠੇਕੇ ਤੇ ਲੈ ਲੈਂਦੇ ਨੇ, ਤੋ ਇਹਨਾਂ ਦਾ ਸਟਾਫ ਹੋਊਗਾ, ਟ੍ਰੇਨਡ ਸਟਾਫ ਹੁੰਦਾ ਆ। ਇਹ ਉਸ ਪਲਾਂਟ ਨੂੰ ਆਪਣੇ ਦੇਖ ਰੇਖ ਵਿੱਚ ਚਲਾਉਂਦੇ ਆ, ਆਪ ਇਹਨਾਂ ਨੇ ਚਲਾਉਣਾ, ਇਹਨਾਂ ਨੇ ਮਸ਼ਰੂਮ ਉਗਾ ਕੇ ਤੁਹਾਨੂੰ ਦੇਣੀ ਹੁੰਦੀ ਆ। ਠੀਕ ਹੈ ਜੀ, ਉਹਨੂੰ ਉਹਦੀ ਸੇਲ ਪਰਚੇਜ਼ ਜੋ ਵੀ ਹੈ ਉਹ ਤੁਸੀਂ ਕਰਨੀ ਹੈ, ਉਹ ਤੁਹਾਡੀ ਜ਼ਿੰਮੇਵਾਰੀ ਹੈ, ਪਰ ਇਹ ਤੁਹਾਨੂੰ ਇੱਕ ਏ ਕਲਾਸ ਮਸ਼ਰੂਮ ਬਣਾ ਕੇ ਦੇ ਦਿੰਦੇ ਆ। ਤੋ ਡਾਕਟਰ ਸਾਹਿਬ, ਆਹ ਜਿਹੜੀ ਮਸ਼ਰੂਮ ਹੈ ਬਟਨ ਆ, ਸਟਾਰਟ ਵੀ ਫਿਰ ਬਟਨ ਤੋਂ ਹੀ ਕਰਨੀ ਚਾਹੀਦੀ ਜਾਂ ਕਿਸੇ ਤੋਂ ਵੀ ਕਰ ਸਕਦੇ
ਹਾਂਜੀ, ਬਟਨ ਤੋਂ ਹੀ ਕਰਨੀ ਚਾਹੀਦੀ ਹੈ ਕਿਉਂਕਿ ਮਾਰਕੀਟ ਇਸ ਵਕਤ ਬਟਨ ਦੀ ਹੋਈ ਹੈ ਜ਼ਿਆਦਾ।
ਆ? ਉੱਗ ਗਈ ਤੁਹਾਡੀ ਮਸ਼ਰੂਮ, ਤੁਸੀਂ ਮਸ਼ਰੂਮ ਇਹ ਚੋਂ ਲੈ ਲਈ, ਵੇਚ ਲਈ, ਥੱਲੇ ਬਚਿਆ ਲਿਫਾਫਾ ਤੇ ਆ ਕੰਪੋਸਟ।
ਹਾਂਜੀ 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 ਹਾਂਜੀ।
ਕਹਿੰਦੇ ਵੀ ਇਹ ਜ਼ਹਿਰੀਲੀ ਹੁੰਦੀ ਆ, ਇਦਾਂ ਹੀ ਆ?
ਨਹੀਂ ਨਹੀਂ, ਕੋਈ ਜ਼ਹਿਰੀਲੀ ਨਹੀਂ ਹੁੰਦੀ ਜੀ, ਇਹ ਤਾਂ 2% ਨਾਈਟ੍ਰੋਜਨ ਹੁੰਦੀ ਹੈ ਇਹਦੇ ਵਿੱਚ।
ਅੱਛਾ ਜੀ, ਅੱਛਾ ਜੀ,
ਜਿਹੜਾ ਲਿਫਾਫਾ ਆ, ਐਸਐਚ ਲਿਫਾਫਾ ਮਾਰਕੀਟ ਸੇਲ ਹੋ ਜਾਂਦਾ ਆ।
ਅੱਛਾ ਜੀ।
ਠੀਕ ਹੈ ਜੀ, ਕਿਉਂ? ਕਿਉਂਕਿ ਇਹ HDPE ਲਿਫਾਫਾ ਆ, ਇਕੱਠੇ ਕਰਕੇ ਸੇਲ ਹੋ ਜਾਂਦੇ ਨੇ।
ਹੂੰ
ਬਾਕੀ ਜਿਹੜੀ ਕੰਪੋਸਟ ਹੈ, ਹੁਣ ਅਸੀਂ ਵੀ ਇਹਨੂੰ ਡੀਕੰਪੋਜ਼, ਅਸੀਂ ਢੇਰ ਲਾਇਆ ਹੋਇਆ, ਅਸੀਂ 6 ਮਹੀਨੇ ਬਾਅਦ ਉਹਨੂੰ ਛਾਨਣਾ ਸ਼ੁਰੂ ਕਰ ਦਾਂਗੇ।
ਹੂੰ ਹੂੰ
ਇਹਨੂੰ 6 ਮਹੀਨੇ ਤੱਕ ਅਸੀਂ ਰੱਖਾਂਗੇ, ਗਾਲਾਂਗੇ।
ਹੂੰ
ਜਦੋਂ ਇਹ ਗਲ ਜੂਗੀ, ਇਹਦੇ ਵਿੱਚ ਤੂੜੀ ਅਲੱਗ ਹੋ ਜਾਣੀ ਹੈ ਤੇ ਬਾਕੀ ਮਟੀਰੀਅਲ ਅਲੱਗ ਹੋ ਜਾਣਾ।
ਹੂੰ
ਜਿੱਦਾਂ ਆਰਗੈਨਿਕ ਕੰਪੋਸਟ 'ਚ ਹੀ ਮਾਰਕੀਟ ਦੇ ਰੇਟ, ਮਿਨੀਮਮ ਰੇਟ 10 ਰੁਪਏ ਕਿਲੋ ਹੈ।
ਆਪਾਂ ਆਪਣੇ ਖੇਤਾਂ 'ਚ ਵੀ ਪਾ ਸਕਦੇ ਹਾਂ ਇਹ ਸਾਰੇ ਕਾਸੇ ਨੂੰ?
ਆਪਾਂ ਖੇਤਾਂ 'ਚ ਵੀ ਪਾ ਸਕਦੇ ਹਾਂ। ਜਿਹੜੇ ਹਾਈਟੈਕ ਪੋਲੀ ਹਾਊਸ ਯੂਜ਼ ਕਰਦੇ ਨੇ, ਉਹਦੇ ਵਿੱਚ ਇਹਦੀ ਡਿਮਾਂਡ ਬਹੁਤ ਹੈ, ਕਿਉਂਕਿ ਆਹ ਜਿਹੜੀ ਆਪਾਂ ਵਰਮੀ ਕੰਪੋਸਟ ਦੇਖਦੇ ਹਾਂ, ਜਿਹੜੀ ਆਪਾਂ ਗੋਹਾ ਦੇਖਦੇ ਹਾਂ, ਕਾਊਡੰਗ ਦੇਖਦੇ ਹਾਂ, ਗੋਬਰ ਦੀ ਖਾਦ ਦੇ ਵਿੱਚ 0.8% ਨਾਈਟ੍ਰੋਜਨ ਹੈ।
ਅੱਛਾ। ਹੂੰ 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 ਅੱਛਾ ਜੀ।
ਹਾਂ, ਉਹ ਜਿਹੜੀ ਵਰਮੀ ਕੰਪੋਸਟ ਹੈ ਉਹਦੇ ਵਿੱਚ ਵੀ 0.8% ਨਾਈਟ੍ਰੋਜਨ ਹੈ।
ਹੂੰ।
ਇਹਦੀ ਮਿਨੀਮਮ ਨਾਈਟ੍ਰੋਜਨ 2% ਹੈ।
ਨਹੀਂ, ਪਰ ਕਈ ਲੋਕਾਂ ਦੀ ਇਹ ਧਾਰਨਾ ਆ, ਉਹ ਕਹਿੰਦੇ ਯਾਰ ਇਹ ਜ਼ਹਿਰੀਲੀ ਹੋ ਜਾਂਦੀ, ਇਹਨੂੰ ਬਾਅਦ ਵਿੱਚ ਡਿਸਪੋਜ਼ ਕਰਨਾ, ਸੁੱਟਣਾ ਔਖਾ, ਇਹਨੂੰ ਕਿੱਥੇ ਸੁੱਟੀਏ।
ਨਹੀਂ ਨਹੀਂ, ਸਾਡੀ 2000 ਰੁਪਏ ਟਰਾਲੀ ਵਿਕ ਰਹੀ ਹੈ ਜੀ ਹੁਣ।
ਇਹਦੀ
ਅਸੀਂ ਹਾਂ, ਇਹਦੀ ਅਸੀਂ ਕੋਈ ਫਿਲਟਰ ਨਹੀਂ ਕਰਦੇ, ਕੋਈ ਕੁਝ ਨਹੀਂ ਕਰਦੇ, ਬਿਨਾਂ ਫਿਲਟਰ ਕੀਤੇ।
ਬਿਨਾਂ ਫਿਲਟਰ ਕੀਤੇ?
ਮੁੰਡੇ ਸਾਹਮਣੇ ਖੜੇ ਨੇ, ਪੁੱਛ ਲਓ।
ਵਾਹ, 2000 ਰੁਪਏ ਨੂੰ ਟਰਾਲੀ।
ਹਾਂ, 2000 ਦੀ ਟਰਾਲੀ ਜਾਂਦੀ ਹੈ ਸਾਡੀ।
ਆ ਵੀਡੀਓ ਚੱਲਦੀ ਆ, ਲੋਕਾਂ ਨੇ ਤੁਹਾਨੂੰ ਫੋਨ ਕਰਨੇ, ਮੈਨੂੰ ਬਾਅਦ ਚ ਨਾ ਕਹਿਓ।
ਹਾਂ, ਨਹੀਂ, 2000 ਦੀ ਟਰਾਲੀ ਵਿਕਦੀ ਹੈ ਸਾਡੀ।
ਤੁਹਾਨੂੰ ਪਲਾਂਟ ਦਿਖਾਲਤਾ। ਇਹ ਪਲਾਂਟ ਜਿਹੜਾ ਆ, ਇਹ ਹਾਈਟੈਕ ਪਲਾਂਟ ਆ। ਇਹ ਪਲਾਂਟ ਦੇ ਵਿੱਚ ਖੇਤੀ ਜਿਹੜੀ ਮਸ਼ਰੂਮ ਦੀ ਹੋ ਰਹੀ ਆ, ਉਹ ਬੜੇ ਆਧੁਨਿਕ ਤਰੀਕੇ ਨਾਲ ਹੋ ਰਹੀ ਆ।
ਨਾਲ ਦੀ ਨਾਲ ਇਹ ਵੀ ਦੱਸ ਦਵਾਂ ਵੀ ਇਹ ਬੜਾ ਮਹਿੰਗਾ ਵੈਸੇ ਪਲਾਂਟ ਹੈ, ਪਰ ਤੁਸੀਂ ਛੋਟੇ ਪੱਧਰ ਤੋਂ ਵੀ ਕਰ ਸਕਦੇ ਆ। ਸ਼ੁਰੂਆਤ ਕਿੱਥੋਂ ਕਰੀਏ, ਕਿੱਦਾਂ ਕਰੀਏ, ਵੀਡੀਓ 'ਚ ਬਹੁਤ ਸਾਰੀਆਂ ਗੱਲਾਂ ਡਾਕਟਰ ਸਾਹਿਬ ਨੇ ਕਲੀਅਰ ਕਰਤੀਆਂ, ਪਰ ਫਿਰ ਵੀ ਜੇ ਕਿਸੇ ਦੇ ਮਨ 'ਚ ਕੋਈ ਸਵਾਲ ਹੋਵੇ ਤਾਂ ਤੁਸੀਂ ਡਾਕਟਰ ਸਾਹਿਬ ਨੂੰ ਫੋਨ ਕਰ ਸਕਦੇ ਆ। ਪਰ ਥੋੜ੍ਹੀ ਜਿਹੀ ਥਾਂ 'ਚ ਮੈਂ ਕਹਿੰਦਾ ਤੁਸੀਂ 5-7 ਲਿਫਾਫੇ ਰੱਖ ਕੇ ਨਾ ਐਤਕੀ ਘਰ ਜੋਗੇ ਜ਼ਰੂਰ ਐਤਕੀ ਸਿਆਲਾਂ 'ਚ ਉਗਾ ਕੇ ਦੇਖਿਓ।
ਮੋਸਟਲੀ ਜੀ ਆਪਾਂ ਕਿਚਨ ਗਾਰਡਨ ਬਣਾਉਣ ਦਾ ਸ਼ੌਂਕ ਹੁੰਦਾ ਕਿ ਨਾ ਕੋਈ ਕਿਚਨ ਗਾਰਡਨ ਬਣਾ ਸਕਦਾ ਆ।
ਹਾਂ, ਤੁਸੀਂ ਤੂੜੀ ਵਾਲੇ ਕਮਰੇ 'ਚ ਹੀ ਰੱਖ ਕੇ ਦੇਖ ਲਿਓ, ਕਿਤੇ ਵੀ ਛਾਵੇਂ ਰੱਖ ਕੇ ਦੇਖ ਲਿਓ ਜਿੱਥੇ ਕਿ ਟੈਂਪਰੇਚਰ 18 ਡਿਗਰੀ ਜਾਂ ਉਸ ਤੋਂ ਥੱਲੇ ਹੋਵੇ, ਤਾਂ ਤੁਹਾਨੂੰ ਇਹ ਜਿਹੜੀ ਚੀਜ਼ ਆ ਨਾ ਆ ਘਰੇ ਕਰਕੇ ਦੇਖਿਓ ਪਹਿਲਾਂ ਤਾਂ।
ਹੂੰ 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 ਹੂੰ
ਅਸੀਂ ਨਹੀਂ ਕਹਿੰਦੇ ਪਲਾਂਟ ਲਾ ਲਓ, ਪਰ ਤੁਸੀਂ ਆਪਣੇ ਲਈ ਕਰਕੇ ਦੇਖਿਓ, ਆਪ ਖਾਇਓ ਆਪਣੀਆਂ ਉਗਾਈਆਂ ਉਹ ਖੁੰਬਾਂ, ਆਂਢ ਗੁਆਂਢ ਨੂੰ ਖਿਲਾਇਓ, ਪਿੰਡ ਵਾਲਿਆਂ ਨੂੰ ਖਵਾਇਓ, ਫਿਰ ਦੇਖਿਓ ਵੀ ਉਹਦਾ ਰਿਜ਼ਲਟ ਕੀ ਆ, ਤੇ ਅਗਲੇ ਸਾਲ ਭਾਵੇਂ ਪਲਾਂਟ ਲਾ ਲਿਓ। ਸੋ ਇਹ ਇੱਕ ਆਧੁਨਿਕ ਚੀਜ਼ ਆ, ਇਹ ਵੱਖਰੀ ਚੀਜ਼ ਆ, ਜਿਸ ਚੀਜ਼ ਦੀ ਖਪਤ ਪੰਜਾਬ 'ਚ ਹੋ ਰਹੀ ਆ, ਸਾਨੂੰ ਲੋੜ ਆ ਕਿ ਅਸੀਂ ਉਹਨੂੰ ਪੰਜਾਬ 'ਚ ਉਗਾਈਏ ਵੀ।
ਹੂੰ ਹੂੰ
ਸੋ ਇਹਦੇ ਵੱਲ ਕਾਫੀ ਲੋਕ ਹੁਣ ਆ ਰਹੇ ਆ। ਸੋ ਸਾਡਾ ਮਕਸਦ ਸੀ ਕਿ ਤੁਹਾਨੂੰ ਕੁਛ ਨਵੀਂ ਚੀਜ਼ ਦਿਖਾਲਣ ਦਾ। ਡਾਕਟਰ ਸਾਹਿਬ, ਬਹੁਤ ਵੱਡਮੁੱਲੀ ਜਾਣਕਾਰੀ ਤੁਸੀਂ ਦਿੱਤੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ, thank you ਜੀ।
ਔਰ PR Punjab ਦੇ ਦਰਸ਼ਕਾਂ ਨੂੰ ਜ਼ਰੂਰ ਕੁਛ ਨਾ ਕੁਛ ਸਿੱਖਣ ਨੂੰ ਮਿਲਿਆ ਹੋਊਗਾ ਜੀ।
ਬਿਲਕੁਲ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।